ਦੇਖ ਰਹੇ ਹੋ Ajit WebTV, ਮੈਂ ਸਤਵੰਤ ਸਿੰਘ ਥਿਆੜਾ ਨਸਰਾਲੇ ਤੋਂ। ਦਰਸ਼ਕੋ, ਅੱਜ ਹੁਸ਼ਿਆਰਪੁਰ ਜਲੰਧਰ ਰੋਡ ਤੇ ਨਸਰਾਲਾ ਦੇ ਨਜ਼ਦੀਕ ਇੱਕ ਹਾਦਸਾ ਵਾਪਰਿਆ, ਜਿਹਦੇ ਵਿੱਚ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਜੋ ਸਵਾਰੀਆਂ ਦੇ ਨਾਲ ਲੱਦੀ ਹੋਈ ਸੀ ਤੇ ਉਹ ਜਲੰਧਰ ਤੋਂ ਹੁਸ਼ਿਆਰਪੁਰ ਵੱਲ ਜਾ ਰਹੀ ਸੀ। ਤੇਜ਼ ਰਫ਼ਤਾਰ ਹੋਣ ਦੇ ਕਾਰਨ ਉਹ ਇੱਕ ਟੈਂਪੂ ਦੇ ਨਾਲ ਟਕਰਾਈ। ਟੈਂਪੂ ਦੇ ਨਾਲ ਟਕਰਾਉਣ ਤੋਂ ਬਾਅਦ ਟੈਂਪੂ ਦਾ ਤਾਂ ਜੋ ਨੁਕਸਾਨ ਹੋਇਆ ਹੋਇਆ, ਬੱਸ ਜਿਹੜੀ ਆ ਇੱਕ ਹਾਦਸੇ ਤੋਂ ਤਕਰੀਬਨ ਅੱਗੇ ਜਾ ਕੇ 100 ਕੁ ਮੀਟਰ ਦੇ ਤਕਰੀਬਨ ਵਕਵੇ ਦੇ ਨਾਲ ਇੱਕ TCL company ਆ, ਉਹਨਾਂ ਦਾ ਜਿਹੜਾ ਗੇਟ ਆ ਉਹਨੂੰ ਵੀ ਤੋੜ ਕੇ ਅੰਦਰ ਜਾ ਕੇ ਜਿਹੜੇ ਇੱਕ ਟਿੱਪਰ ਖੜਾ ਸੀਗਾ, ਉਹਦੇ ਨਾਲ ਇੱਕ ਹੋਰ ਪਿੱਛੇ ਟਿੱਪਰ ਖੜਾ ਸੀਗਾ, ਉਹਨਾਂ ਦੇ ਵਿੱਚ ਜਿਹੜੀ ਆ ਆ ਕੇ ਵੱਜ ਕੇ ਰੁਕੀ ਆ। ਡਰਾਈਵਰ ਜਿਹੜਾ ਇਸ ਦਾ ਫਰਾਰ ਹੋ ਚੁੱਕਿਆ ਤੇ ਜਿਹੜੀਆਂ ਸਵਾਰੀਆਂ ਆ ਉਹਨਾਂ ਨੂੰ ਜਿਹੜੀਆਂ ਕੁਛ ਜਿਹੜੀਆਂ ਆ ਸੱਟਾਂ ਵੱਜੀਆਂ ਤੇ ਮੌਕੇ ਤੇ ਪਹੁੰਚੇ ਜਿਹੜੇ ਆ ਐਂਬੂਲੈਂਸ ਦੇ ਰਾਹੀਂ ਉਹਨਾਂ ਨੂੰ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ।
ਸਾਹਿਬ, ਇਹ ਰੋਡ 'ਤੇ ਵਾਪਰਿਆ ਅਤੇ ਗੱਡੀ 'ਚ ਵੱਜ ਕੇ ਅਤੇ ਬੱਸ ਅੰਦਰ ਆ ਗਈ TCI ਦੇ।
ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੀਆਂ ਸਵਾਰੀਆਂ ਸੀਗੀਆਂ ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਉਹੀ ਸਾਹਿਬ 6-7 ਬੰਦਿਆਂ ਦਾ ਸੱਟਾਂ ਸੁੱਟਾਂ ਲੱਗੀਆਂ।
ਬਚਾ ਰਿਹਾ ਬਾਕੀ ਕੋਈ ਖਾਸ ਜ਼ਿਆਦਾ ਜ਼ਖਮੀ ਤਾਂ ਨਹੀਂ ਹੋਇਆ?
ਹਾਂਜੀ ਹਾਂਜੀ। ਨਹੀਂ, ਜ਼ਿਆਦਾ ਤਾਂ ਤਕਰੀਬਨ ਹੋਇਆ ਨਹੀਂ, ਬਾਕੀ ਦੋ ਕੁ ਦੇ ਜ਼ਿਆਦਾ ਲੱਗੀਆਂ।
ਦੋ ਕਿਤੇ ਜ਼ਿਆਦਾ ਲੱਗੀਆਂ।
ਹਾਂਜੀ।
ਤੇ ਇਹ ਜਿਹੜਾ ਬੱਸ ਦਾ ਜਿਹੜਾ ਡਰਾਈਵਰ ਸੀਗਾ ਉਹ ਕਿੱਥੇ ਚਲਾ ਗਿਆ?
ਉਹ ਸਾਹਿਬ ਜਿੱਦਾਂ ਹੁਣ ਰੱਛ ਪੈ ਗਿਆ ਜ਼ਿਆਦਾ, ਉਹਦੇ ਵਿੱਚ ਅਸੀਂ ਬਿਜੀ ਹੋ ਗਏ ਜ਼ਿਆਦਾ ਅਤੇ ਇੱਥੋਂ ਨਿਕਲ ਗਿਆ ਗੇਟ ਤੋਂ।
ਠੀਕ ਹੈ, ਠੀਕ ਹੈ,
ਅਤੇ ਹੋਸਪਿਟਲ ਉਹਨਾਂ ਨੂੰ ਸੋਨਾਲੀਕਾ ਤੋਂ ਐਂਬੂਲੈਂਸ ਮੰਗਵਾਈ ਸੀਗੀ ਫੋਨ ਕਰਕੇ ਅਤੇ ਉਹਦੇ ਵਿੱਚ ਪਾ ਕੇ ਉਹਨਾਂ ਨੂੰ ਭੇਜਿਆ।
ਠੀਕ ਹੈ ਜੀ,
ਅੱਛਾ। ਹਾਂਜੀ।
ਮੌਕੇ ਦੇ ਕਾਰਨ ਇਹ ਵਾਪਰਿਆ ਜੀ, ਮਤਲਬ ਕਿ ਮੈਂ ਹੁਸ਼ਿਆਰਪੁਰ ਤੋਂ ਜਲੰਧਰ ਜਾ ਰਿਹਾ ਸੀਗਾ। ਗੱਡੀ ਮੇਰੀ ਥੋੜ੍ਹੀ ਜਿਹੀ ਲੋਡ ਸੀਗੀ ਤੇ ਲੋਡ ਦੇ ਵਿੱਚ ਇੱਦਾਂ ਸੀ, ਜਿਹੜਾ ਕਰਤਾਰ ਬੱਸ ਦਾ ਸੀਗਾ, ਕਰਤਾਰ ਬੱਸ ਆ ਰਹੀ ਸੀਗੀ, ਉਹ ਥੋੜ੍ਹੀ ਸਪੀਡ ਸੀਗਾ, ਉਹਦਾ ਸੰਤੁਲਨ ਥੋੜ੍ਹਾ ਵਿਗੜ ਗਿਆ ਸੀਗਾ ਤੇ ਉਸ ਤੋਂ ਬਾਅਦ ਇਹਨੇ ਪੂਰੀ ਸਾਈਡ ਛਿਲ ਕੇ ਮੇਰੀ ਲੈ ਗਿਆ ਤੇ ਗੱਡੀ ਮੇਰੀ ਪਲਟੀ ਖਾ ਗਈ ਸੀਗੀ। ਮੇਰੇ ਤਿੰਨ ਜਿਹੜੀ ਲੇਬਰ ਦੇ ਬੰਦੇ ਸੀਗੇ, ਜਾਨੀ ਨੁਕਸਾਨ ਮਤਲਬ ਇਹ ਚਲੋ ਸੱਟਾਂ ਆਈਆਂ ਬੰਦਿਆਂ ਨੂੰ ਤੇ ਉਹ ਫਿਰ ਉਹਦਾ ਸੰਤੁਲਨ ਵਿਗੜ ਗਿਆ। ਉਹਨੇ ਜਿਹੜੀ ਇਹ ਫੈਕਟਰੀ ਹੈ ਕੀ ਹੈ, ਉਹਦੇ ਕੰਧ ਤੋੜ ਕੇ ਸਗੋਂ ਗੱਡੀ ਉਹ ਬੱਸ ਉਹਨੇ ਅੰਦਰ ਹੀ ਵਾੜਤੀ ਬਿਲਕੁਲ ਹੀ।
ਠੀਕ ਹੈ ਜੀ।
ਹਾਂਜੀ,
ਗੱਡੀ ਦੀ ਜਿਹੜੀ ਇਹ ਬੱਸ ਆ ਉਹਦੀ ਕਿੰਨੀ ਕੁ ਸਪੀਡ ਸੀ ਜਿਹੜਾ ਇੰਨਾ ਤਕਰੀਬਨ ਆ ਹਾਦਸੇ ਵਾਲੀ ਜਗ੍ਹਾ ਤੋਂ ਵੀ ਅੱਗੇ ਜਾ ਕੇ 100 ਪਲੱਸ ਸੀਗਾ ਤੇ ਤਕਰੀਬਨ 100 ਕੁ ਮੀਟਰ ਅੱਗੇ ਜਾ ਕੇ ਉਹ ਗੱਡੀ ਜਿਹੜੀ ਆ ਅੰਦਰ ਜਾ ਕੇ ਉਹ ਵੀ ਟੱਪਰਾਂ ਦੇ ਵਿੱਚ ਵੱਜ ਕੇ ਰੁਕੀ ਆ।
ਉਹ 100 ਪਲੱਸ ਸੀਗਾ ਭਾਜੀ, 100 ਪਲੱਸ ਸੀਗਾ ਜੀ। ਹਾਂ ਹਾਂਜੀ ਹਾਂਜੀ, ਉਹ 100 ਪਲੱਸ ਸਪੀਡ ਸੀਗੀ ਉਹਦੇ ਕੋਲ, ਸੰਤੁਲਨ ਥੋੜ੍ਹਾ ਵਿਗੜ ਗਿਆ ਉਹਦਾ, ਸਾਂਭੀ ਨਹੀਂ ਗਈ ਉਹਦੇ ਕੋਲੋਂ।
ਠੀਕ ਹੈ ਜੀ। ਹਾਂਜੀ, ਤੁਸੀਂ ਜਿਹੜਾ ਹਾਦਸਾ ਹੋਇਆ ਉਹਦੇ ਵਿੱਚ ਬੱਸ ਦੇ ਵਿੱਚ ਸੀਗੇ ਜੀ ਸਵਾਰ?
ਮੈਂ ਬੱਸ ਵਿੱਚ ਸੀਗਾ ਜੀ।
ਅੱਛਾ ਜੀ, ਤੇ ਤੁਸੀਂ ਕਿਹੜੀ ਜਗ੍ਹਾ ਤੋਂ ਆਉਂਦੇ ਸੀਗੇ, ਆ ਰਹੇ ਸੀ?
ਮੈਂ ਜਲੰਧਰੋਂ ਆ ਰਿਹਾ ਸੀ।
ਜਲੰਧਰ ਆ ਰਿਹਾ ਸੀਗਾ। ਤੇ ਜਦੋਂ ਇਹ ਹਾਦਸਾ ਵਾਪਰਿਆ, ਬੱਸ ਦੀ ਸਪੀਡ, ਇਹਦਾ ਕੀ ਕੋਈ ਕਾਰਨ ਪਤਾ ਲੱਗਾ ਵੀ ਕੀ ਹਾਦਸਾ?
ਨਹੀਂ ਨਹੀਂ, ਕਾਰਨ ਦਾ ਨਹੀਂ ਪਤਾ ਲੱਗਾ ਜੀ ਉੱਦਾਂ ਵੈਸੇ।
ਅੱਛਾ ਜੀ, ਤੇ ਸਵਾਰੀਆਂ ਕਿੰਨੀਆਂ ਕੁ ਸੀ ਇਹਦੇ ਵਿੱਚ?
ਸਵਾਰੀਆਂ ਕਾਫੀ ਸੀਗੀਆਂ ਉੱਦਾਂ।
ਤੇ ਬਾਕੀ ਸਵਾਰੀਆਂ ਜਿਹੜੀਆਂ ਸੀਗੀਆਂ, ਉਹਨਾਂ ਦੇ ਕਿੰਨੀਆਂ ਕੁ ਸੱਟਾਂ ਵੱਜੀਆਂ?
ਸੱਟਾਂ ਕਾਫੀ ਲੱਗੀਆਂ ਉੱਦਾਂ ਵੈਸੇ।
ਅੱਛਾ ਜੀ, ਤੇ ਤੁਹਾਨੂੰ ਜਿਹੜਾ ਤੁਸੀਂ ਵੀ ਇੱਥੇ ਕਿਸ ਤਰੀਕੇ ਨਾਲ ਆਏ ਪਹੁੰਚੇ?
ਉੱਥੋਂ ਹੀ ਫਿਰ ਐਂਬੂਲੈਂਸ ਤਾਂ ਕਾਫੀ ਚਿਰ ਬਾਅਦ 'ਚ ਆਇਆ ਉਦੋਂ ਵੈਸੇ। ਕੁਛ ਆਏ ਸੀਗੇ, ਫਿਰ ਸਵਾਰੀਆਂ ਇੱਧਰ ਆ ਗਈਆਂ, ਫਿਰ ਟਰਨ ਬਾਈ ਟਰਨ ਹੀ ਲੈ ਕੇ ਆਉਂਦੇ ਸੀਗੇ।
ਚਲੋ।
ਹੁਸ਼ਿਆਰਪੁਰ ਜਲੰਧਰ ਰੋਡ ਤੇ ਇੱਕ ਐਕਸੀਡੈਂਟ ਹੋਇਆ ਸੀਗਾ ਜੀ, ਤੇ ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਆਏ ਸੀਗੇ ਜੀ। ਇੱਕ ਕਰਤਾਰ ਕੰਪਨੀ ਦੀ ਬੱਸ ਆ, ਉਹ ਜਲੰਧਰ ਤੋਂ ਹੁਸ਼ਿਆਰਪੁਰ ਜਾ ਰਹੀ ਸੀਗੀ ਜੀ, ਤੇ ਦੂਜਾ ਜਿਹੜਾ ਇੱਕ ਟੈਂਪੂ ਸੀਗਾ, ਉਹਦੇ ਵਿੱਚ ਸਕ੍ਰੈਪ ਲੱਦਿਆ ਹੋਇਆ ਸੀਗਾ, ਉਹ ਹੁਸ਼ਿਆਰਪੁਰ ਤੋਂ ਜਲੰਧਰ ਨੂੰ ਜਾ ਰਿਹਾ ਸੀਗਾ ਜੀ। ਇਹਨਾਂ ਦਾ ਦੋਨਾਂ ਦਾ ਇੱਥੇ ਐਕਸੀਡੈਂਟ ਹੋਇਆ ਸੀਗਾ ਜੀ। ਮੌਕੇ ਤੇ ਆਏ ਆ, ਸਵਾਰੀਆਂ ਦੇ ਮਾਮੂਲੀ ਸੱਟਾਂ ਲੱਗੀਆਂ ਜੀ, ਤੇ ਜਿਨ੍ਹਾਂ ਨੂੰ ਇਲਾਜ ਲਈ ਜਿਹੜਾ ਹਸਪਤਾਲ ਜਿਹੜਾ ਭੇਜ ਦਿੱਤਾ ਗਿਆ।
ਇਹਦਾ ਹਾਦਸੇ ਦਾ ਜਿਹੜਾ ਕੋਈ ਕਾਰਨ ਪਤਾ ਲੱਗ ਸਕਿਆ ਵੀ ਕੀ ਕਾਰਨ ਵਾਪਰਿਆ?
ਨਹੀਂ ਜੀ, ਇਹ ਤਾਂ ਬਾਅਦ ਦੇ ਵਿੱਚ ਤਫਤੀਸ਼ ਦੇ ਦੌਰਾਨ ਪਤਾ ਲੱਗੂਗਾ ਹੁਣ ਕੀ ਹੋਇਆ ਆ, ਇਹ ਸਵੇਰੇ ਕਰਾਂਗੇ ਕਲੀਅਰ ਜੀ।
ਇਹ ਕਿੰਨੀ ਕੁ ਸਪੀਡ ਦੇ ਨਾਲ ਹੋਊਗੀ?
ਇਹ ਪ੍ਰਤੱਖਦਰਸ਼ੀਆਂ ਤੋਂ ਪਤਾ ਲੱਗਦਾ ਵੀ ਇਹ ਜਿਹੜੀ ਆ ਉਹ ਕਾਫੀ ਸਪੀਡ ਦੇ ਨਾਲ ਸੀ, ਕਿਸੇ ਵਹੀਕਲ ਨੂੰ ਓਵਰਟੇਕ ਕਰ ਰਹੀ ਸੀ, ਉਹਦੇ ਨਾਲ ਦੂਜੇ ਪਾਸੇ ਜਾ ਕੇ ਤੇ ਦੂਜੀ ਗੱਡੀ ਦੇ ਨਾਲ ਟਕਰਾ ਗਈ ਜੀ। ਇਹ ਸਪੀਡ ਕੋਈ ਕਾਫੀ ਤੇਜ਼ ਸੀਗੀ ਜੀ ਇਹਦੀ।
ਦਰਸ਼ਕੋ, ਮੌਕੇ ਤੇ ਜਾ ਕੇ ਸਾਰੇ ਤੱਥ ਤੁਹਾਡੇ ਸਾਹਮਣੇ ਹਾਜ਼ਰ ਕੀਤੇ ਆ। ਬੱਸ ਦੀਆਂ ਜਿਹੜੀਆਂ ਸਵਾਰੀਆਂ ਜੋ ਜ਼ਖਮੀ ਹੋਈਆਂ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਆ ਤੇ ਪੁਲਿਸ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਹੋਈ ਆ। ਉਹਦਾ ਹਾਦਸੇ ਦਾ ਕਾਰਨ ਜਾਣਨ ਦੀ ਵੀ ਜਿਹੜੀ ਆ ਕੋਸ਼ਿਸ਼ ਕੀਤੀ ਗਈ। ਮੈਂ ਨਸਰਾਲਾ ਤੋਂ ਸਤਵੰਤ ਸਿੰਘ ਥਿਆੜਾ ਦੀ Ajit WebTV ਦੇ ਲਈ ਵਿਸ਼ੇਸ਼ ਰਿਪੋਰਟ।